ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ, ਬਾਜਵਾ ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਦੋਂ ਇਹਨੂੰ ਕਹੀਦਾ ਸੀ, "ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, 600 ਰੁਪਈਆ ਦਿਹਾੜੀ।" ਹੁਣ 600 ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਬਹਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ, ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ, ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ, ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਘੱਲਣ ਦੇ।
ਸਿਆਸਤ ਨਹੀਂ ਕਰਨੀ ਚਾਹੁੰਦੇ ਜਿੱਦਾਂ ਦੀ ਇਹ ਕਰਦੇ। ਅਸੀਂ ਨਹੀਂ ਚਾਹੁੰਦੇ ਇਹ ਸਿਆਸਤ ਕੀਤੀ ਜਾਵੇ, ਘਰਾਂ ਦੀ, ਮਾਵਾਂ ਭੈਣਾਂ ਦੀ ਇਹ ਸਿਆਸਤ ਕਰੀਏ। ਪਰ ਜੇ ਫਿਰ ਇਹ ਨਸਲਾਂ ਤੇ ਆ ਗਏ ਨਾ, ਤੇ ਫਿਰ ਸਰ ਇਹਨਾਂ ਦੀ ਬਰੀਡ ਵੀ ਦੱਸ ਦਾਂਗੇ ਕਿਹੜੀ ਤੇ ਕਿੱਥੋਂ ਆਈ, ਇਹਨਾਂ ਨੂੰ ਵੀ ਦੱਸਾਂਗੇ ਜਰਾ। ਸਮਝਦੇ ਕਿ ਨਹੀਂ ਗੱਲ? ਜਾਣਦੇ ਸਾਰੇ ਲੋਕ। ਹਾਂ, ਇਸ ਕਰਕੇ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਸੀਗਾ ਕਿ ਮੇਰੇ ਮਨ ਨੂੰ ਬਹੁਤ ਦੁੱਖ ਲੱਗਾ, ਸਭ ਤੋਂ ਜ਼ਿਆਦਾ ਦੁੱਖ ਲੱਗਾ ਜਦ 600 ਰੁਪਇਆ ਦਿਹਾੜੀ ਕਿਹਾ ਨੇ ਭਗਵੰਤ ਮਾਨ ਨੇ। ਕਿਰਤੀ ਵਰਗ ਦਾ, ਪੂਰੇ ਪੰਜਾਬ ਦੇ ਕਿਰਤੀਆਂ ਦਾ ਅਪਮਾਨ ਕੀਤਾ, ਉਹਨੂੰ ਮਾਫੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਅੰਦਰ ਅੱਜ ਵੀ ਦਿਹਾੜੀ 500 ਰੁਪਇਆ, ਜਿਹੜਾ ਬੰਦਾ ਵਿਚਾਰਾ ਕੰਮ ਕਰਦਾ, ਕੋਈ 500 ਲੈਂਦਾ, ਕੋਈ 600 ਲੈਂਦਾ, ਕੋਈ 400 ਲੈਂਦਾ। ਇਹ ਕਹਿੰਦਾ ਜੀ ਤੁਸੀਂ 600 ਰੁਪਏ ਦਿਹਾੜੀ ਵਾਲੇ ਨੂੰ ਬਣਾਤਾ ਮੁੱਖ ਮੰਤਰੀ, ਤੁਹਾਡੇ ਵਰਗੇ ਲੁਟੇਰਿਆਂ ਨੂੰ ਬਣਾ ਦਿੰਦੇ। ਭਗਵੰਤ ਮਾਨ ਨੇ ਤੇ 600 ਰੁਪਇਆ ਦਿਹਾੜੀ ਤੇ ਕੰਮ ਕੀਤਾ, ਤੁਹਾਂ ਕਿਤੇ 100 ਰੁਪਏ ਤੇ ਕੀਤਾ? ਦੱਸੋ ਕਿਤੇ ਦਿਹਾੜੀ ਲਾਈ ਇੱਕ ਵੀ? ਤੁਹਾਡੇ ਕੋਲ ਮਾਲ ਕਿੱਥੋਂ ਆਇਆ ਦੱਸੋ ਪਹਿਲਾਂ ਤੁਸੀਂ। ਤੁਹਾਡੇ ਕੋਲ ਇੰਨਾ ਜਿਹੜਾ ਮਾਲ ਤੁਸੀਂ ਇਕੱਠਾ ਕੀਤਾ ਕਿੱਥੋਂ ਆਇਆ? ਸਭ ਚੀਜ਼ਾਂ ਭਗਵੰਤ ਮਾਨ ਨੇ ਕੱਢਣੀਆਂ ਬਾਹਰ। ਇਹ ਤਾਂ ਤੜਫ ਰਹੇ ਹੁਣ। ਤੜਫੋ ਨਾ, ਮੁੱਖ ਮੰਤਰੀ ਤੁਸੀਂ ਬਣਨਾ ਨਹੀਂ। ਪੰਜਾਬ ਦੇ ਲੋਕਾਂ ਨੇ ਅਗਲੇ 20 ਸਾਲ ਭਗਵੰਤ ਮਾਨ ਨੂੰ ਮੁੱਖ ਮੰਤਰੀ ਰੱਖਣਾ, ਤੁਸੀਂ ਨੋਟ ਰੱਖਿਓ। ਇਹ ਸਭ ਏਦਾਂ ਤੜਫਦੇ ਰਹਿਣਗੇ, ਏਦਾਂ ਤੜਫੀ ਜਾਂਦੇ।